ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ K L fast news. ਤੁਹਾਨੂੰ ਪਤਾ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੋਣਾਂ ਕਰਵਾਈਆਂ ਜਾ ਰਹੀਆਂ। ਆਉਣ ਵਾਲੀ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਜਿਸ ਨੂੰ ਲੈ ਕੇ ਆਪਣੇ ਆਪਣੇ ਵਾਰਡ ਹਲਕਿਆਂ ਦੇ ਵਿੱਚ ਉਮੀਦਵਾਰਾਂ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਵਾਰਡ ਨੰਬਰ ਸੈਂਤੀ ਹਲਕਾ ਵੱਡਾਗੁੜਾ ਤੋਂ ਆਜ਼ਾਦ ਉਮੀਦਵਾਰ ਰਾਗੀ ਭਾਈ ਅੰਮ੍ਰਿਤਪਾਲ ਸਿੰਘ ਔਢਾਂ ਵੱਲੋਂ ਵੀ ਡੋਰ ਟੂ ਡੋਰ ਚੋਣ ਪ੍ਰਚਾਰ ਕਰਦੇ ਹੋਏ ਵੋਟਾਂ ਦੀ ਅਪੀਲ ਕੀਤੀ ਜਾ ਰਹੀ ਹੈ। ਵੱਡਾਗੁੜਾ 'ਚ ਵੱਡੀ ਤਾਦਾਦ 'ਚ ਸੰਗਤਾਂ ਨੇ ਅੰਮ੍ਰਿਤਪਾਲ ਸਿੰਘ ਔਢਾਂ ਲਈ ਵੋਟਾਂ ਦੀ ਅਪੀਲ ਕੀਤੀ। ਤੁਹਾਨੂੰ ਦੱਸ ਦਈਏ ਕਿ ਵੱਡਾਗੁੜਾ ਵਾਰਡ ਦੇ ਵਿੱਚ ਵੱਡਾਗੁੜਾ, ਮੱਤੜ, ਲਹਿੰਗੇ ਵਾਲਾ, ਰੰਗਾ, ਝਿੜੀ, ਅਲੀਕਾਂ, ਬੀਰੂ ਵਾਲਾ ਗੁੜਾ, ਸੂਬਾ ਖੇੜਾ, ਦੌਲਤਪੁਰ ਖੇੜਾ, ਰੁੱਗੂਆਣਾ, ਔਢਾਂ, ਚੋਰਮਾਰਗ, ਜੰਡ ਵਾਲਾ ਜਟਾਨ, ਕਿੰਗਰਾ, ਮਲਕਪੁਰਾ, ਬਾਣਾ ਵਾਲੀ, ਨੋਈਆਂ ਵਾਲੀ, ਘੁੱਕਿਆਂ ਵਾਲੀ ਤੇ ਸਾਲਮ ਖੇੜਾ ਪਿੰਡ ਆ ਜਿਹੜੇ ਇਹ ਵਾਰਡ ਨੰਬਰ ਸੈਂਤੀ ਚ ਆਉਂਦੇ ਆ ਔਰ ਇਹਨਾਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਚੋਣ ਪ੍ਰਚਾਰ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਔਢਾਂ ਨੇ ਕਿਹਾ ਕਿ ਜੇਕਰ ਇਲਾਕੇ ਦੀ ਸੰਗਤ ਉਹਨਾਂ ਨੂੰ ਸੇਵਾ ਦਾ ਮੌਕਾ ਦਿੰਦੀ ਹੈ ਤਾਂ ਉਹ ਇਲਾਕੇ ਲਈ ਗੁਰਮਤਿ ਪ੍ਰਚਾਰ ਤੇ ਇਲਾਕੇ 'ਚ ਸਿਹਤ ਸਹੂਲਤਾਂ ਤੇ ਸਿੱਖੀ ਦੇ ਪ੍ਰਚਾਰ ਲਈ ਕੰਮ ਕਰਨਗੇ। ਭਾਈ ਅੰਮ੍ਰਿਤਪਾਲ ਸਿੰਘ ਔਢਾਂ ਨੇ ਇਲਾਕੇ ਦੀ ਸੰਗਤ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਆਉਣ ਵਾਲੀ ਉੱਨੀ ਜਨਵਰੀ ਨੂੰ ਇੱਕ ਨੰਬਰ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਉਹਨਾਂ ਦੀ ਜਿੱਤ ਨੂੰ ਯਕੀਨੀ ਬਣਾਉਣ ਤਾਂ ਕਿ ਇਲਾਕੇ ਦੀ ਉਹ ਸੇਵਾ ਕਰ ਸਕਣ।
ਸੋ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਾਰੀਆਂ ਸੰਗਤਾਂ ਨੂੰ ਭਲੀ ਭਾਂਤ ਪਤਾ ਹੈ ਜੋ ਆਉਣ ਵਾਲੀ ਉੱਨੀ ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣ ਜਾ ਰਹੇ ਹੈ। ਵੱਡਾਗੁੜਾ ਹਲਕਾ ਸੈਂਤੀ ਤੋਂ ਸਮੂਹ ਇਲਾਕੇ ਦੇ ਸੰਤ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ, ਨਗਰ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਸੋ ਵੱਡਾਗੁੜਾ ਹਲਕਾ ਸੈਂਤੀ ਤੋਂ ਸਾਨੂੰ ਕੈਂਡੀਡੇਟ ਐਲਾਨਿਆ ਗਿਆ ਸਮੂਹ ਸੰਗਤਾਂ ਵੱਲੋਂ। ਸੋ ਦੇ ਤਹਿਤ ਹੀ ਅਸੀਂ ਹਰ ਨਗਰ ਦੇ ਵਿੱਚ ਜਾ ਕੇ ਡੋਰ ਟੂ ਡੋਰ ਹਰ ਇੱਕ ਉਸ ਵੀਰ ਨੂੰ, ਭੈਣ ਨੂੰ, ਮਾਤਾਵਾਂ ਨੂੰ ਮਿਲ ਰਹੇ ਹੈ ਜਿਨ੍ਹਾਂ ਦੀਆਂ ਵੋਟਾਂ ਬਣੀਆਂ ਹੋਈਆਂ ਹਨ। ਉਹਨਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਵੀ ਉੱਨੀ ਜਨਵਰੀ ਨੂੰ ਜੋ ਪਹਿਲਾ ਹੀ ਨਿਸ਼ਾਨ ਹੋਏਗਾ ਈਵੀਐਮ ਮਸ਼ੀਨ ਤੇ ਰੇਲ ਦੇ ਇੰਜਣ ਵਾਲਾ, ਸੋ ਆਪ ਸੰਗਤਾਂ ਨੇ ਸਾਰੀਆਂ ਨੇ ਸਹਿਯੋਗ ਕਰਨਾ ਤਾਂ ਜੋ ਆਪ ਜੀ ਸਤਿਗੁਰੂ ਕਿਰਪਾ ਕਰਨਗੇ, ਸੰਗਤਾਂ ਦਾ ਸਹਿਯੋਗ ਹੋਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਗੁਰਮਤਿ ਪ੍ਰਚਾਰ ਪ੍ਰਸਾਰ ਜਿੱਥੇ ਹੈਲਥ ਵਾਸਤੇ ਬਹੁਤ ਕੁਝ ਕਰਨਾ ਹੈ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਇੱਕ ਪਲੇਟਫਾਰਮ ਮਿਲਿਆ, ਗੱਲ ਕਰਨ ਦਾ ਸਾਨੂੰ ਇੱਕ ਥਾਂ ਮਿਲੀ ਹੈ। ਉਹਦੇ ਵਿੱਚ ਜਿੱਥੇ ਅਸੀਂ ਹੈਲਥ ਦੀ ਗੱਲਾਂ ਕਰਨੀਆਂ ਨੇ, ਹੈਲਥ ਬਾਰੇ ਬਹੁਤ ਕੁਝ ਕਰਨਾ ਹੈ, ਗੁਰਮਤਿ ਪ੍ਰਚਾਰ ਪ੍ਰਸਾਰ ਬਾਰੇ ਬਹੁਤ ਕੁਝ ਕਰਨਾ ਹੈ।
ਵਿੱਦਿਆ ਦੇ ਖੇਤਰ ਦੇ ਵਿੱਚ ਕੋਈ ਸਕੂਲ ਸਾਡੇ ਇਲਾਕਿਆਂ ਨੂੰ ਜ਼ਿਲ੍ਹੇ ਦੇ ਤਰੋਂ ਯੂਨੀਵਰਸਿਟੀਆਂ ਕੋਈ ਬੱਚਿਆਂ ਦੇ ਪੜ੍ਹਨ ਵਾਸਤੇ, ਅਤੇ ਨਾਲ ਨਾਲ ਜੋ ਬਹੁਤ ਵੱਡੀ ਭਰਮਾਰ ਨਸ਼ਿਆਂ ਦੀ ਹੈ, ਜੇ ਸਾਨੂੰ ਇੱਕ ਥਾਂ ਮਿਲੀ ਹੈ ਗੱਲ ਕਰਨ ਦੀ ਤਾਂ ਅਸੀਂ ਉਹ ਵੀ ਆਵਾਜ਼ ਬੁਲੰਦ ਕਰਾਂਗੇ। ਇਹ ਸਾਰੀਆਂ ਬੇਨਤੀਆਂ ਸੰਗਤਾਂ ਦੇ ਚਰਨਾਂ 'ਚ ਕਰ ਰਹੇ ਹਾਂ। ਸੋ ਸੰਗਤਾਂ ਦਾ ਸਾਨੂੰ ਬਹੁਤ ਪਿਆਰ ਮਿਲਦਾ। ਘੂਕਿਆਂ ਵਾਲੀ ਨਗਰ, ਸਾਡਾ ਪਿੰਡ ਔਢਾਂ ਨਗਰ, ਮਲਕਪੁਰਾ ਨਗਰ, ਸਾਲਮਖੇੜਾ ਨਗਰ, ਬੀਰੂ ਵਾਲਾ ਗੁੜਾ, ਵੱਡਾ ਗੁੜਾ ਅੱਜ ਅਸੀਂ ਸਾਰੇ ਮਿਲ ਕੇ ਕਰ ਰਹੇ ਹਾਂ। ਸੋ ਹੋਰ ਵੀ ਸੰਗਤਾਂ ਦੇ, ਝਿੜੀ ਦੀਆਂ ਸੰਗਤਾਂ ਦੇ, ਅਲੀਕੀ ਦੀਆਂ ਸੰਗਤਾਂ ਦੇ ਸਾਰੇ ਨਗਰਾਂ ਵਿੱਚੋਂ ਫੋਨ ਆ ਰਹੇ ਹੈ। ਉਹਨਾਂ ਸੰਗਤਾਂ ਨੂੰ ਅਸੀਂ ਇਹੀ ਬੇਨਤੀ ਕੀਤੀ ਹੈ ਵੀ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ। ਇੱਕ ਦਿਨ ਵਿੱਚ ਛੋਟੇ ਪਿੰਡ ਨੇ ਜਿਹੜੇ ਦੋ ਹੋ ਜਾਂਦੇ ਹੈ, ਵੱਡਾ ਪਿੰਡ ਹੈ ਜਿਹੜਾ ਉਹ ਇੱਕੋ ਹੀ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।